ਤੇ ਬਿੰਦੇ ਆਈ ਇੱਧਰ ਮੜ ਜਾ।
ਅੱਛਾ
ਨਿੱਕਾ ਜਿਹਾ ਨਿਆਣਾ ਮੇਰਾ।
ਅੱਛਾ, ਕਿੰਨੇ ਦਿਨ ਤੋਂ ਇਹ ਲਗਾਤਾਰ ਸ- ਬਿਜਲੀ ਸਮੱਸਿਆ ਆ ਰਹੀ ਹੈ?
ਆਏ ਕਈ ਦਿਨ ਹੋ ਗਏ, ਉਹ ਤਾਂ ਬਹੁਤ ਔਖੇ ਆ ਕਹਿੰਦੇ ਨੇ, ਕਦੇ ਜਮੇ ਠੰਡੇ ਹੀ ਪੈ ਜਾਂਦੇ ਨੇ, ਕਦੇ ਮਾੜਾ ਜਿਹਾ ਅ, ਚੱਲਣ ਲੱਗ ਜਾਂਦੇ ਚਰਖੇ ਵਾਂਗਰ ਐਕਣ। ਬਹੁਤ ਔਖਾ ਹੋਇਆ ਪਿਆ।
ਤੇ ਹੁਣ ਤਾਂ ਵੈਸੇ ਬਿਜਲੀ ਵਾਲੇ ਆ ਗਏ ਵੇ ਆ, ਤੁਹਾਨੂੰ ਲੱਗਦਾ ਵੀ ਇਹ ਹੁਣ ਦੁਬਾਰਾ ਬਿਜਲੀ ਪੂਰੀ ਹੋ ਜੂਗੀ?
ਆਹ ਦੇਖੋ ਹੁਣ, ਇਹ ਤਾਂ ਹੁਣ ਉਹਨਾਂ ਦੇ ਹੱਥ ਦਾ ਕੰਮ ਹੈ, ਸਾਡੇ ਹੱਥ ਦਾ ਨਹੀਂ ਹੈਗਾ ਇਹ।
ਜਿਵੇਂ ਕਿ ਪਿਛਲੇ ਹਫਤੇ ਦੀ ਗੱਲ ਹੈ ਕਿ ਅਸੀਂ ਬਿਜਲੀ ਮਹਿਕਮੇ ਨੂੰ ਮਿਲੇ ਸੀ। ਘਨੌਲੇ ਪਿੰਡ ਦੇ ਸਾਰੇ ਹੀ ਜਿਹੜੇ ਵਾਲਮੀਕੀ ਮਹੱਲੇ ਤੋਂ, ਵਾਰਡ ਨੰਬਰ ਇੱਕ ਤੋਂ ਬਿਜਲੀ ਮਹਿਕਮੇ 'ਚ ਅਸੀਂ ਐਸਡੀਓ ਸਾਹਿਬ ਨੂੰ ਮਿਲੇ ਤੇ ਔਰ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸਿਆ ਸੀਗਾ ਕਿ ਕਿ ਜਿਹੜੀ ਵਾਲਮੀਕੀ ਮਹੱਲੇ ਦੀ ਲਾਈਟ ਦਾ ਪ੍ਰੋਗਰਾਮ ਹੈ, ਲਾਈਟ ਦਾ ਜਿਹੜੀ ਉਹ ਡਿਮ ਆਉਂਦੀ ਹੈ, ਲਾਈਟ ਜਿਹੜੀ ਘਟਦੀ ਵੱਧਦੀ ਹੈ, ਉਹਦਾ ਜਿਹੜਾ ਹੈਗਾ ਜਲਦ ਜਿਹੜਾ ਆਸ਼ਵਾਸ ਆਸ਼ਵਾਸਨ ਦਿੱਤਾ ਸੀ ਉਹਨਾਂ ਨੇ ਕਿ ਉਹਦਾ ਜਲਦ ਦੀ ਜਲਦੀ ਤੋਂ ਜਲਦੀ ਜਿਹੜਾ ਮਸਲਾ ਜਿਹੜਾ ਹੱਲ ਕੀਤਾ ਜਾਊਗਾ। ਹੁਣ ਅੱਜ ਇਸ ਗੱਲ ਨੂੰ ਵੀ ਹਫਤਾ ਹੋ ਗਿਆ। ਐਸਡੀਓ ਸਾਹਿਬ ਵਿਜ਼ਿਟ ਵੀ ਕਰਕੇ ਗਏ ਤੇ ਨਾਲ ਜੇਈ ਸਾਹਿਬ ਤੇ ਉਹਨਾਂ ਦਾ ਸਾਰਾ ਸਟਾਫ ਸੀਗਾ ਤੇ ਕੁਛ ਉਹਨਾਂ ਨੇ ਤਾਰਾਂ ਤੂਰਾਂ ਬਦਲੀਆਂ ਜਾਂ ਕਿਆ ਕੀਤਾ, ਇਹ ਕੁਛ ਨਹੀਂ ਪਤਾ। ਹੁਣ ਫਿਰ ਜਿਹੜੀ ਇਹ ਸਮੱਸਿਆ ਉਹ ਤਿਉਂ ਦੀ ਤਿਉਂ ਹੈ, ਜਿਉਂ ਕੀ ਜਿਉਂ ਹੈ। ਹੁਣ ਅਸੀਂ ਸਾਰੇ ਘਨੌਲੇ ਪਿੰਡ ਦਿਆਂ ਨੂੰ ਬੇਨਤੀ ਕਰਦੇ ਆ ਵੀ ਅੱਜ ਜਿਹੜਾ ਹੈਗਾ ਸਾਰਿਆਂ ਨੇ ਸਾਢੇ ਦਸ ਵਜੇ ਬਿਜਲੀ ਦਫ਼ਤਰ ਜਿਹੜਾ ਇਕੱਠੇ ਹੋਣਾ ਹੈ ਔਰ ਫਿਰ ਅਸੀਂ ਇੱਕ ਵਾਰ ਤੋਂ ਐਸਡੀਓ ਸਾਹਿਬ ਨੂੰ ਮਿਲ ਕੇ ਅਸੀਂ ਇਸ ਸਮੱਸਿਆ ਦਾ ਹੱਲ ਕਰਵਾਉਂਗੇ। ਅਗਰ ਉਹ ਇਸ ਸਮੱਸਿਆ ਦਾ ਹੱਲ ਕਰਦੇ ਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਜਿਹੜਾ ਹੈਗਾ ਅੱਗੇ ਕੋਈ ਅਸੀਂ ਹੋਰ ਅ, ਜਿਹੜੀ ਵੀ ਪਿੰਡ ਵਾਲੇ ਕਹੋਗੇ ਉਸ ਤਰ੍ਹਾਂ ਕੀਤਾ ਜਾਊਗਾ। ਤੇ ਆਓ ਸਾਰੇ ਰਲ ਕੇ ਜਿਹੜਾ ਅਸੀਂ ਬਿਜਲੀ ਦਫ਼ਤਰ ਸਾਢੇ ਦਸ ਵਜੇ ਇਕੱਠੇ ਹੋਈਏ ਔਰ ਕਿਉਂਕਿ ਅੱਜ ਗਰਮੀ ਦਾ ਮੌਸਮ ਹੈ, ਅੱਜ ਦੇ ਇਹਨਾਂ ਦਿਨਾਂ 'ਚ ਲਾਈਟ ਦੀ ਸਭ ਨੂੰ ਲੋੜ ਹੈ ਤੇ ਇਹ ਘਨੌਲੇ ਦਾ ਵਾਰਡ ਨੰਬਰ ਇੱਕ ਜਿਹੜਾ ਹੈ ਲਾਈਟ ਤੋਂ ਵੰਚਿਤ ਹੈ ਪਿਛਲੇ ਪੰਦਰਾਂ ਦਿਨ ਤੋਂ। ਡਿਮ ਆ ਰਹੀ ਲਾਈਟ, ਘਟਦੀ ਹੈ, ਵੱਧਦੀ ਹੈ। ਸਾਰਿਆਂ ਦੇ ਕਿਸੇ ਦੇ ਪੱਖਾ ਸੜ ਗਿਆ, ਕਿਸੇ ਦਾ ਪਲਾਟੂ ਸੜ ਗਿਆ, ਕਿਸੇ ਦਾ ਟਿਊਬ ਸੜ ਗਈ। ਇਸ ਕਰਕੇ ਇਸ ਸਮੱਸਿਆ ਨੂੰ ਹੱਲ ਅਸੀਂ ਰਾਜਨੀਤਿਕ ਪਾਰਟੀਆਂ ਤੋਂ ਉੱਠ ਕੇ ਕਰੀਏ। ਆਓ ਸਾਰਾ ਹੰਭਲਾ ਮਾਰੀਏ, ਸਾਰੇ ਇਕੱਠੇ ਹੋ ਕੇ ਅਸੀਂ ਬਿਜਲੀ ਦਫ਼ਤਰ ਅਸੀਂ ਅ, ਗੱਲ ਕਰੀਏ ਜਾ ਕੇ। ਜੈ ਹਿੰਦ।
ਬਾਹਰ ਬੈਠਦਿਆਂ ਨੂੰ ਔਰ ਪੰਦਰਾਂ ਦਿਨ ਹੋ ਗਏ ਫਰਿੱਜ ਬੰਦ ਹੋਇਆ ਨੂੰ ਸੜਿਆਂ ਨੂੰ।
ਹਾਂ। ਅੱਛਾ, ਕੋਈ ਫਰਿੱਜ ਦਾ ਨੁਕਸਾਨ ਜਾਂ ਕੋਈ ਹੋਰ ਅ, ਕਹਿੰਦੇ ਵੀ ਬਿਜਲੀ ਘੱਟ ਵੱਧ ਹੁੰਦੀ ਹੈ, ਕਿੰਨੀ ਕੁ ਹੁੰਦੀ ਆ?
ਨਹੀਂ ਨਹੀਂ, ਹਾਂ, ਪੱਖੇ ਸੜ ਗਏ ਸਾਡੇ।
ਇਹ ਹ- ਹਰ ਵੇਲੇ ਇਸ ਤਰ੍ਹਾਂ ਹੋਈ ਆ ਕਿ ਸਿਰਫ ਹੁਣੇ ਦੋ ਚਾਰ ਦਿਨ ਦੇ ਵਿੱਚ ਹੋਈ ਆ?
ਨਹੀਂ, ਹਰ ਵੇਲੇ ਹੀ ਰਹਿੰਦੀ ਸੀ ਇੱਕਣੀ।
ਸਵੇਰ ਸ਼ਾਮ, ਚਾਹੇ ਉਹ ਕੋਈ ਵੀ ਸਮਾਂ ਹੋਵੇ।
ਹਾਂ, ਰਾਤ ਨੂੰ ਤਾਂ ਜਮੀ ਘਟ ਜਾਂਦੀ ਹੈ।
ਫਿਰ ਦ-
ਹੋਰ ਰਾਤ ਅਸੀਂ ਕੋਈ ਕੋਈ ਸਮਾਂ ਉਹ ਵੀ ਨਹੀਂ ਚੱਲਿਆ ਹੈਗਾ ਪਾਣੀ
ਨਾ ਨਾ ਕਿ ਗੱਲ
ਆਈਓ ਨਹੀਂ ਲਾਈਟ ਤਾਂ ਬਹੁਤ ਬੁਰਾ ਹਾਲ ਹੈ ਲਾਈਟ ਦਾ
ਨਹੀਂ।
ਤੇ ਜਿਹੜਾ ਪੱਖਾ ਚਲਾ ਲਿਆ ਹੱਥ ਵਾਲਾ, ਜਿਹੜਾ
ਬਾਈ।
ਅੱਛਾ,
ਉਹ ਪੱਖਾ ਚੱਲ ਗਿਆ, ਬਸ ਆਹ ਕੰਮ ਹੁੰਦਾ ਤਾ।
ਠੀਕ ਹੈ। ਵੈਸੇ ਹੁਣ ਆਸ਼ਵਾਸਨ ਦਿੱਤਾ ਹੈ ਜੇਈ ਸਾਹਿਬ ਨੇ ਤੇ
ਵੀ ਨਹੀਂ ਚੱਲਦੇ, ਫਰਿੱਜ ਵੀ ਬੰਦ ਪਏ,
ਨਿਆਣੇ ਸਾਡੇ ਬਾਹਰ ਬੈਠਦੇ ਉਰਾ ਦੁਪਹਿਰਿਆਂ ਮਾਣਾ
ਹਾਂ,
ਬੁਰਾ ਹਾਲ ਹੈ। ਠੰਡੇ ਪਾਣੀ ਨੂੰ ਵੀ ਤਰਸਦੇ ਆ, ਕਿਆ ਕਰੇ ਬੰਦਾ, ਬਹੁਤ ਔਖਾ।
ਅੱਛਾ, ਤੇ ਅ, ਕੋਈ ਹੋਰ ਨੁਕਸ- ਨੁਕਸਾਨ ਤਾਂ ਨਹੀਂ ਹੋਇਆ ਕੋਈ? ਜਿਵੇਂ ਹੁਣ ਤੁਹਾਨੂੰ ਪਤਾ ਵੀ ਦੁੱਧ ਅ, ਬਚਣਾ ਹੈ ਤਾਂ ਸਿਰਫ
ਆ, ਦੁੱਧ ਤਾਂ ਖਰਾਬ ਹੁੰਦਾ ਹੀ ਹੈ,
ਦੁੱਧ ਤਾਂ ਹੋਈ
ਡੇਲੀ।
ਲੋਧੀਆਂ ਤੇ ਲੈ ਲੈਂਦੇ ਆ,
ਜਾਂਦਾ ਖਰਾਬ, ਕੋਈ ਚੀਜ਼ ਰਹਿੰਦੀ ਉਹ ਨਹੀਂ, ਕਿਆ
ਹਾਂ,
ਗਰਮ ਕਰਕੇ ਫਰਿੱਜਾਂ 'ਮਾ ਰੱਖ ਦਿੰਦੇ, ਉਹ ਵੀ ਖਰਾਬ ਹੋ ਜਾਂਦੇ।
ਕਰੀਏ ਹੁਣ।
ਸਵੇਰੇ ਚਾਹ ਜੋਗਾ ਦੁਬਾਰਾ ਲਿਆਉਣਾ ਪੈਂਦਾ ਦੁਕਾਨ ਤੇ ਚੱਕ ਕੇ ਥੈਲੀ ਥੈਲੀ ਲਿਆਉਂਗੇ ਤਾਂ ਚਾਹ ਬਣਾਉਂਗੇ।
ਹੁਣ ਕਿਆ ਕਰੇ? ਤੇ ਕਿਲੋ ਕਿਲੋ ਲਿਆ ਉਹ ਵੀ ਖਰਾਬ ਹੈ, ਦੋ ਕਿਲੋ ਲਿਆ ਉਹ ਵੀ ਖਰਾਬ ਹੈ।
ਚਲੋ ਕੋਈ ਗੱਲ ਨਹੀਂ। ਵੈਸੇ ਹੁਣ ਜੇਈ ਸਾਹਿਬ ਨੇ ਆਸ਼ਵਾਸਨ ਵੀ ਦਿੱਤਾ ਹੈ, ਬ- ਅ, ਜਿਹੜੇ ਬਿਜਲੀ ਮਹਿਕਮੇ ਵਾਲੇ ਆ ਵੀ ਗਏ ਆ, ਤੇ ਹੁਣ ਲੱਗਦਾ ਕਿ ਸ਼ਾਮ ਤੱਕ ਤੁਹਾਡੀ ਇੱਕ ਜਿਹੜੀ ਬਿਜਲੀ ਉਹ ਕਲੀਅਰ ਹੋ ਜਾਊਗੀ ਜੀ।
ਬੋਝ ਬਾਜ ਚੰਗਾ ਹੈ।
ਚਲੋ ਜੀ, ਵਧੀਆ
ਹੋਰ ਕਿਆ।
ਹੋਰ ਕਿੰਨੇ
ਓਕੇ।
ਬਹੁਤ ਹੈ, ਤੁਹਾਡਾ
ਬਹੁਤ ਹੈ ਜੇ ਹੋ ਜਾਵੇ ਇੰਨਾ ਹੀ।
ਆ ਵੀ ਹੁਣ ਨਿਆਣਿਆਂ ਨੇ ਛੁੱਟੀਆਂ ਮਾਰੀਆਂ ਦਿਹਾੜੀ ਤੇ
ਧੰਨਵਾਦ ਹੈ ਜੀ।
ਨਹੀਂ, ਕੋਈ ਗੱਲ ਨਹੀਂ।
ਤਾਂ ਗਏ ਨਿਆਣੇ
ਜੇਈ ਸਾਹਿਬ ਬਹੁਤ ਅੱਛੇ ਬੰਦੇ ਆ, ਮਹਿਕਮਾ ਬਹੁਤ ਵਧੀਆ ਹੈ।
ਨਹੀਂ ਆ ਉਰੇ ਆ ਕੇ ਗਏ ਉਦੋਂ।
ਤੁਰੰਤ ਤੁਰੰਤ ਐਕਸ਼ਨ ਕਰਿਆ ਉਹਨਾਂ ਨੇ ਤੇ ਐਕਸ਼ਨ ਦੇ ਨਾਲ ਹੀ ਤੁਹਾਨੂੰ ਇਹ ਜਿਹੜੀ ਬਿਜਲੀ ਸ਼ਾਮ ਤੱਕ ਕਲੀਅਰ ਹੋ ਜਾਣੀ ਹੈ ਜੀ। ਓਕੇ, ਧੰਨਵਾਦ।
ਵਿਚਾਰੇ।
ਅੱਛੇ ਬਿੰਦੇ ਆਈ ਇੱਧਰ ਮਾੜਾ ਜਿਹਾ। ਹਫ਼ਤਾ ਕੁ ਪਹਿਲਾਂ ਅਸੀਂ ਗਏ ਸੀ ਐਸਡੀਓ ਸਾਹਿਬ ਕੋਲ ਔਰ ਐਕਸ਼ਨ ਸਾਹਿਬ ਨੇ ਫੋਨ ਕੀਤਾ ਸੀਗਾ ਤੇ ਅੱਜ ਫੇਰ ਅਸੀਂ ਸਾਰੇ ਵਾਰਡ ਨੰਬਰ ਦੋ ਦੇ, ਪਹਿਲਾਂ ਅਸੀਂ ਵਾਰਡ ਨੰਬਰ ਇੱਕ ਕਿਹਾ ਸੀ, ਇਹ ਵਾਰਡ ਨੰਬਰ ਤੁਹਾਡਾ ਦੋ ਹੈ, ਇਹ ਤੁਹਾਡਾ ਵਾਰਡ ਨੰਬਰ ਦੋ ਹੈ। ਵੈ ਇਹਨੂੰ ਵਾਰਡ ਨੰਬਰ ਦੋ ਦੀ ਬਿਜਲੀ ਦੀ ਜਿਹੜੀ ਸਮੱਸਿਆ ਡਿਮ ਆਉਂਦੀ ਸੀ ਪਿਛਲੇ ਪੰਦਰਾਂ ਵੀਹ ਦਿਨ ਤੋਂ ਲਾਈਟ, ਸਾਨੂੰ ਐਸਡੀਓ ਸਾਹਿਬ ਨੇ, ਐਕਸ਼ਨ ਸਾਹਿਬ ਨੇ, ਜੇਈ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ। ਉਸ ਆਸ਼ਵਾਸਨ ਨੂੰ ਪੂਰਾ ਕਰਦੇ ਹੋਏ ਜਦੋਂ ਨਹੀਂ ਹੱਲ ਹੋਇਆ, ਅੱਜ ਫੇਰ ਸਾਰੇ ਮਹੱਲੇ ਦੇ ਇਕੱਠੇ ਹੋ ਕੇ ਇਹ ਅੱਜ ਦਫ਼ਤਰ ਗਏ। ਦਫ਼ਤਰ ਵਿੱਚ ਅਸੀਂ ਐਸਡੀਓ ਸਾਹਿਬ ਨੂੰ ਮਿਲੇ, ਇੱਕ ਜੇਈ ਸਾਹਿਬ ਵੀ ਨਾਲ ਸੀਗੇ ਔਰ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਹੁਣ ਇਹ ਮਹੱਲੇ ਦੀ ਲਾਈਟ ਨੂੰ ਦਰੁਸਤ ਕਰਨੇ ਵਾਸਤੇ ਇਮੀਡੀਏਟਲੀ ਹੁਣ ਜਿਹੜੀ ਹੈ ਕੇਬਲ ਭੇਜੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕ- ਕੇਬਲ ਦਾ ਵੀ ਦੱਸਿਓ ਵੀ ਉਹਨਾਂ ਨੇ ਹੁਣੇ ਕੇਬਲ ਭੇਜੀ ਹੈ। ਔਰ ਅ, ਜਿਹੜੇ ਸਾਡੇ ਲਾਈਨਮੈਨ ਹੈ, ਲਾਈਨਮੈਨ ਸਾਡੇ ਸਵੇਰ ਦੇ ਉਰੇ ਆ ਕੇ ਸਾਡੀ ਹੈ ਅ, ਇਹਦੇ ਦੇਖ ਰਹੇ ਹੈ। ਇਹ ਅ, ਸਾ- ਇਹ ਆਸ਼ਵਾਸਨ ਨੂੰ ਪੂਰਾ ਕਰਦੇ ਹੋਏ ਇਹਨਾਂ ਨੇ ਹੁਣ ਜਿਹੜੀ ਲਾਈ- ਲਾਈਟ ਹੈ ਸਾਡੀ ਪੂਰੀ ਆਈ ਆ, ਕਰੂੰਗੇ ਇਹ ਤੇ ਮਹੱਲੇ ਵਾਸੀਆਂ ਨੂੰ ਸਾਰਿਆਂ ਨੂੰ ਖੁਸ਼ੀ ਦਾ ਇਜ਼ਹਾਰ ਹੈ, ਕਿਉਂਕਿ ਲਾਈਟ ਦੇ ਬਗੈਰ ਅੱਜ ਦੀ ਡੇਟ 'ਚ ਕੁਝ ਵੀ ਨਹੀਂ ਹੈ, ਕਿਉਂਕਿ ਲਾਈਟ ਅ, ਦੇ ਨਾਲ ਹੀ ਪੱਖੇ ਚੱਲਦੇ ਆ। ਪੱਖਿਆਂ ਤੋਂ ਬਗੈਰ ਅੱਜ ਬੈਠਣਾ ਬੜਾ ਔਖਾ ਹੈ। ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਅ, ਇਲਾਕੇ ਦੇ ਐਮਐਲਏ ਐਮਐਲਏ ਸਾਹਿਬ ਦੀ ਬੇਨਤੀ ਅਸੀਂ ਉਹਨਾਂ ਨੂੰ ਕਰੀ ਸੀ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ, ਜੇਈ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਫੋਨ ਕਰਕੇ ਕਿਹਾ ਔਰ ਇਹ ਉਹਨਾਂ ਦੀ ਦੇ- ਕਹਿਣ ਦੇ ਸਦਕਾ ਅੱਜ ਬਹੁਤ ਹੀ ਇਮੀਡੀਏਟਲੀ ਜਿਹੜਾ ਐਕਸ਼ਨ ਹੋਇਆ, ਉਹ ਮਹੱਲੇ ਦੀ ਲਾਈਟ ਨੂੰ ਠੀਕ ਕੀਤਾ ਜਾਵੇ। ਉਹ ਉਹ ਕਰਨ ਆ ਗਿਆ, ਲੈ- ਤਾਰ ਪਹੁੰਚ ਗਈ ਹੈ ਔਰ ਐਸਡੀਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਦੋ ਮਹੀਨੇ ਬਾਅਦ ਇਸ ਮਹੱਲੇ ਦਾ ਜਿਹੜਾ ਟਰਾਂਸਫਰ ਹੈ ਉਹ ਨਵਾਂ ਰਖਵਾਇਆ ਜਾਊਗਾ। ਜੈ ਹਿੰਦ।
ਤੇ ਨਾਲ ਹੀ ਡਾਕਟਰ ਜਤਿੰਦਰ ਸ- ਸਿੰਘ ਜੀ ਦੇ ਕਰ ਕਮਲਾਂ ਦੁਆਰਾ ਜਿੰਨੇ ਵੀ ਅੱਜ ਤੁਸੀਂ ਵੇਖ ਰਹੇ ਹੋ ਸਾਰਾ ਬਿਜਲੀ ਦਾ ਕੰਮ ਹੋ ਰਿਹਾ ਹੈ, ਸਾਰਾ ਕੰਮ ਉਹਨਾਂ ਨੇ ਆ- ਅੱਗੇ ਹੋ ਕੇ ਦੇਖਿਆ ਤੇ ਇੱਕ ਪਾਰਟੀਆਂ ਤੋਂ ਉੱਪਰ ਉੱਠ ਕੇ ਪਿੰਡ ਦੀ ਸੋਚ ਦੇ ਮੁਤਾਬਕ ਲਿਖ ਕੇ ਤੁਸੀਂ ਵੇਖ ਸਕਦੇ ਹੋ, ਨੌਜਵਾਨ ਜਿਹੜੇ ਨੇ ਉਹ ਉਹ ਨਾਲ ਦੀ ਨਾਲ ਖੁਦ ਆਪ ਤਾਰਾਂ ਚੱਕ ਕੇ ਉਸ ਸਾਡੇ ਨੌਜਵਾਨ ਜਿਹੜੇ ਬਿਜਲੀ ਮਹਿਕਮਾ ਨੇ, ਬਿਜਲੀ ਮਹਿਕਮੇ ਦੇ ਨੌਜਵਾਨ ਆ, ਵਰਕਰ ਆ, ਉਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ, ਕਿਉਂਕਿ ਗਰਮੀ ਜਿਹੜੀ ਹੈਗੀ ਉਹ ਇਸ ਟਾਈਮ ਸੰਤਾਲੀ ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵਿੱਚ ਬਾਹਰ ਬੈਠਣਾ ਬੜਾ ਮੁਸ਼ਕਲ ਹੈ, ਕਿਉਂਕਿ ਕਈਆਂ ਦੇ ਪੱਖੇ ਸੜ ਚੁੱਕੇ ਨੇ, ਕਈਆਂ ਦੀਆਂ ਅ, ਘਰਾਂ ਦੇ ਵਿੱਚ ਫਰਿੱਜ ਵੀ ਸੜ ਸੜ ਚੁੱਕੇ ਨੇ ਤੇ ਇਹ ਨੁਕਸਾਨ ਜਿਹੜਾ ਹੈਗਾ ਕੌਣ ਭਰੇਗਾ? ਕਿਉਂਕਿ ਅਗਰ ਇਹੀ ਐਕਸ਼ਨ ਪੰਦਰਾਂ ਦਿਨ ਪਹਿਲਾਂ ਲਿੱਤਾ ਹੁੰਦਾ ਤਾਂ ਸ਼ਾਇਦ ਕਿਸੇ ਦਾ ਇਹਨਾਂ ਗਰੀਬਾਂ ਦਾ ਨੁਕਸਾਨ ਜਿਹੜਾ ਹੈਗਾ ਏ ਉਹ ਬਸ। ਕਰਕੇ ਬੇਨਤੀ ਹੈ ਇਹਨਾਂ ਨੂੰ ਵੀ, ਮਹਿਕਮੇ ਨੂੰ ਵੀ ਬੇਨਤੀ ਹੈ ਕਿ ਜਦੋਂ ਵੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਐਕਸ਼ਨ ਲੈ ਕੇ ਤਾਂ ਉਹਨੂੰ ਕਲੀਅਰ ਕੀਤਾ ਜਾਵੇ, ਤਾਂ ਕਿ ਅ, ਬਿਜਲੀ ਬੋਰਡ ਦਾ ਜਿਹੜਾ ਲੈਵਲ ਹੈ ਉਹ ਪਿੰਡਾਂ ਦੀਆਂ ਦੇਖ ਦੇਖਾਂ ਵਿੱਚ ਬੁੜੀਆਂ ਜਾਂ ਹੋਰ ਸਾਡੇ ਜਿੰਨੇ ਵੀ ਨੌਜਵਾਨ ਆ ਉਹਨਾਂ ਦੀਆਂ ਅੱਖਾਂ ਵਿੱਚ ਆਪ ਆਵੇ। ਸਾਰਿਆਂ ਨੂੰ ਬੇਨਤੀ ਹੈ ਕਿ ਐਕਸ਼ਨ ਜ਼ਰੂਰ ਲਿਆ ਕਰੋ ਜੀ। ਤੁਸੀਂ ਵੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ GURMAIL DUGRI ਰੋਪੜ ਤੋਂ ਜੀ।